ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਿੱਧੂ ਕਾਰ ਬਾਜ਼ਾਰ ਦੇ ਉੱਪਰ ਤੇ ਮੈਂ ਤੁਹਾਡਾ ਸਿੱਧੂ ਵੀਰ, ਪਿੰਡ ਲੋਹਾ ਖੇੜਾ, ਡਿਸਟ੍ਰਿਕਟ ਸੰਗਰੂਰ। ਅੱਜ ਆਪਣੇ ਕੋਲੇ ਵੀਰ ਆਏ ਨੇਗੇ ਸਿਆਜ ਕਾਰ ਲੈਣ ਵਾਸਤੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੋ ਜੀ?
ਵਧੀਆ ਜੀ।
ਹੋਰ ਜੀ ਠੀਕ ਠਾਕ ਹੋ? ਹੋਰ ਬੱਚੇ ਠੀਕ ਹੋ? ਤੇ ਇਹ ਕਾਰ ਤੁਸੀਂ ਕਾਹਤੇ ਦੇਖੀ ਤੀ ਜੀ?
ਇਹ ਤੁਹਾਡੇ ਪੇਜ ਦੇਖਿਆ ਸੀ instagram ਤੇ।
ਅੱਛਾ, ਪੇਜ ਪੇਜ ਤੇ ਦੇਖੀ ਤੀ ਜੀ।
ਸਿੱਧੂ ਕਾਰ ਬਾਜ਼ਾਰ। ਹਾਂਜੀ ਹਾਂਜੀ।
ਤੇ ਕੈ ਦਿਨ ਹੋ ਗਏ ਜੀ ਦੇਖੀ ਨੂੰ ਕਾਰ ਨੂੰ ਜੀ?
ਇਹ ਕੱਲ੍ਹ ਹੀ ਦੇਖੀ ਸੀਗੀ।
ਅੱਛਾ, ਕੱਲ ਦੇਖੀ ਤੀਗੀ।
ਹਾਂਜੀ ਹਾਂਜੀ।
ਤੇ ਕਾਰ ਜਿਵੇਂ ਤੁਸੀਂ ਪੇਜ ਤੇ ਦੇਖੀ ਤੀ ਜਾਂ ਤੁਸੀਂ ਸੁਣੀ ਤੀ, ਕਾਰ ਉਵੇਂ ਦੀ ਲੱਗੀ ਕਿ ਉਦੋਂ ਵੱਧ ਕੇ ਲੱਗੀ ਜੀ?
ਉਹ ਤੋਂ ਵਧੀਆ ਜੀ, ਹੋਰ ਵਧੀਆ।
ਅੱਛਾ, ਉਹ ਤੋਂ ਵਧੀਆ ਲੱਗੀ ਜੀ।
ਹਾਂਜੀ ਹਾਂਜੀ, ਬਹੁਤ ਵਧੀਆ।
ਤੇ ਕੋਈ ਕਿਸੇ ਤਰ੍ਹਾਂ ਦੀ ਕੋਈ ਫਰਾਡ ਸਰਾਡ ਜਾਂ ਕੁਛ ਲੱਗਿਆ ਤਾਂ ਨਹੀਂ ਹੈਗਾ ਜੀ?
ਕੋਈ ਦਿੱਕਤ ਵਾਲੀ ਗੱਲ
ਵੀ ਜਿਵੇਂ ਨਾ ਅੱਜ ਕੱਲ ਕੀ ਹੁੰਦਾ ਨਾ, ਅਗਲਾ ਸੱਦ ਲੈਂਦਾ ਹੈਗਾ ਵੀ ਮੇਰੇ ਕੋਲੇ ਆਹ ਕਾਰ ਹੈ, ਫੋਟੋ ਪਾਤੀ ਜਾਂ ਕੁਛ ਵੀ ਦਿਖਾਤਾ ਆਪਾਂ ਨੂੰ, ਵੀਡੀਓ ਦਿਖਾਤੀ ਹੈ ਨਾ, ਤੇ ਉਦੋਂ ਬਾਅਦ ਉਹਦੇ ਵਿੱਚ ਨਾ ਫਰਾਡ ਨਿਕਲਿਆ ਆਉਂਦਾ ਹੈਗਾ, ਠੀਕ ਹੈ, ਜਾਂ ਬੁਲਾ ਲਿਆ, ਭਕਾਈ ਕਰਾ ਲਈ, ਗੱਡੀ ਗਲੀ ਫਲੀ ਹੋ ਗਈ ਜਾਂ ਕੁਛ ਵੀ ਹੋ ਗਈ। ਤੇ ਇਹਦੇ ਵਿੱਚ ਤੁਹਾਨੂੰ ਕੋਈ ਕਿਸੇ ਤਰ੍ਹਾਂ ਦਾ ਕੋਈ ਲਾਂਭੇ ਵਾਲਾ ਕੰਮ ਨਿਕਲਿਆ ਹੋਵੇ?
ਨਹੀਂ, ਕੋਈ ਦਿੱਕਤ ਵਾਲੀ ਗੱਲ ਨਹੀਂ।
ਕੋਈ ਦਿੱਕਤ ਨਹੀਂ ਹੈਗੀ ਜੀ?
ਨਹੀਂ।
ਅੱਛਾ, ਕਿਹੜੇ ਪਿੰਡ ਤੋਂ ਆਏ ਤੁਸੀਂ?
ਲੁਧਿਆਣੇ ਤੋਂ ਜੀ।
ਲੁਧਿਆਣੇ ਤੋਂ ਜੀ।
ਹਾਂਜੀ।
ਸਪੈਸ਼ਲ ਕਾਰ ਲੈਣ ਵਾਸਤੇ ਆਏ ਹੋ ਸਿੱਧੂ ਕਾਰ ਬਾਜ਼ਾਰ ਦੇ ਉੱਪਰ।
ਹਾਂਜੀ ਹਾਂਜੀ।
ਹਾਂਜੀ, ਕੋਈ ਦਿੱਕਤ ਨਹੀਂ ਜੀ, ਕਾਰ ਦੇ ਵਿੱਚ 1% ਦੀ ਵੀ ਦਿੱਕਤ ਨਹੀਂ, ਬਿਲਕੁਲ ਨਵੀਂ ਨਕੋਰ ਕਾਰ ਹੈਗੀ। ਅੱਜ ਬਾਈਆਂ ਨੂੰ ਆਪਾਂ ਕਾਰ ਦਿੱਤੀ ਹੈ, ਬਾਈ ਆਏ ਨੇ ਲੁਧਿਆਣੇ ਤੋਂ, ਬਿਲਕੁਲ ਨਵੀਂ ਨਕੋਰ ਕਾਰ ਹੈ। ਜੇ ਤੁਸੀਂ ਵੀ ਕੋਈ ਕਾਰ ਲੈਣੀ ਹੈ ਤਾਂ ਉਹਨਾਂ ਨੂੰ ਕੀ ਸੰਦੇਸ਼ਾ ਦੇਣਾ ਚਾਹੋਗੇ?
ਬਾਈ ਇੱਥੇ ਹੀ ਆਣਾ ਬਾਈ, ਇੱਥੇ ਹੀ ਆ ਕੇ ਲੈ ਕੇ ਜਾਇਓ ਗੱਡੀ। ਬਹੁਤ ਵਧੀਆ ਨੇ, ਬਹੁਤ ਵਧੀਆ ਸੁਭਾਅ ਇਹਨਾਂ ਦਾ ਔਰ ਵਧੀਆ ਇਹਨਾਂ ਨੇ ਸਾਡੀ ਸੇਵਾ ਪਾਣੀ ਕੀਤੀ ਵਧੀਆ ਰੇਟ 'ਚ।
ਧੰਨਵਾਦ ਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ।